ਕਿਸਾਨੀ ਸੰਘਰਸ਼ ਦੇ ਵਿੱਚ ਕਿਸਾਨ ਤਾਂ ਹੈ ਹੀ, ਲੇਕਿਨ ਬੀਬੀਆਂ ਦਾ ਵੀ ਉਤਸ਼ਾਹ ਪੂਰਾ ਹੈ। ਮੇਰੇ ਨਾਲ ਕੁਝ ਮਹਿਲਾਵਾਂ, ਬਜ਼ੁਰਗ ਮਹਿਲਾਵਾਂ ਮੌਜੂਦ ਨੇ ਜੋ ਗੁਰਦਾਸਪੁਰ ਤੋਂ ਆਈਆਂ ਨੇ। ਵੱਡੀ ਗਿਣਤੀ ਤਾਂ ਨਹੀਂ ਹੈ, ਲੇਕਿਨ ਜਜ਼ਬਾ ਜੋ ਇਹਨਾਂ ਦੇ ਵਿੱਚ ਹੈ, ਸ਼ਾਇਦ ਉਹ ਚੰਗੇ ਚੰਗੇ ਨੌਜਵਾਨਾਂ ਦੇ ਜਜ਼ਬੇ ਨੂੰ ਵੀ ਮਾਤ ਪਾ ਸਕਦਾ ਹੈ। ਤੁਹਾਡਾ ਨਾਮ ਹੈ?
ਮੇਰਾ ਅਮਨਦੀਪ ਕੌਰ।
ਗੁਰਦਾਸਪੁਰ ਤੋਂ ਆਏ ਹੋ?
ਮੇਰੀਆਂ ਬੀਬੀਆਂ ਗੁਰਦਾਸਪੁਰ ਤੋਂ ਨੇ। ਅਸੀਂ ਪਹਿਲਾਂ ਵੀ ਸਾਰੇ ਇਸ ਸੰਘਰਸ਼ 'ਚ ਬੈਠੇ ਸੀ ਤੇ ਅੱਜ ਮਿਲੇ ਆ ਜੀ, ਤਾਂ ਹੀ ਤੁਹਾਡੇ ਸਾਹਮਣੇ ਅਸੀਂ ਮੇਲ ਮਿਲਾਪ ਕਰ ਰਹੇ ਸੀਗੇ। ਮੈਂ ਖੰਨਾ ਤੋਂ ਆ। ਹਾਂਜੀ।
ਪਹਿਲੀ ਰਾਤ ਸੰਘਰਸ਼ ਦੀ ਸਿੰਘੂ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਕਿਵੇਂ ਗਈ?
ਤੁਸੀਂ ਦੇਖਿਆ ਜੀ ਕਿਵੇਂ ਤਸ਼ੱਦਦ ਕਰ ਰਹੇ ਨੇ। ਸਾਨੂੰ ਤਾਂ ਇਹਨਾਂ ਨੇ ਅੱਤਵਾਦੀ ਬਣਾਇਆ ਪਿਆ ਹੈ। ਇਹ ਬਾਰਡਰ ਇਹਨਾਂ ਨੇ ਹਿੰਦੁਸਤਾਨ ਪਾਕਿਸਤਾਨ ਦਾ ਬਣਾਤਾ। ਸਾਨੂੰ ਤਾਂ ਵੈਸੇ ਵੀ ਅੱਤਵਾਦੀ ਖਾਲਿਸਤਾਨੀ ਕਹਿੰਦੇ। ਅਸੀਂ ਤੇ ਕਹਿੰਦੇ ਵੀ ਇੱਥੇ ਵੱਡਾ ਵੱਡਾ ਬੋਰਡ ਲਾ ਦਿਓ, ਵੀ ਇੱਥੇ ਲਿਖ ਦਿਓ ਵੀ ਇਹ ਖਾਲਿਸਤਾਨੀ ਨੇ, ਕਿਉਂਕਿ ਕਿਸਾਨ ਜਦੋਂ ਆਪਣੇ ਹੱਕ ਮੰਗਦੇ ਆ ਨਾ, ਤੇ ਸਿਆਸਤਦਾਨ ਕਿਸੇ ਹੋਰ ਪਾਸੇ ਨੂੰ ਹੀ ਤੋਰ ਦਿੰਦੇ ਨੇ। ਜਿਹੜੇ ਉੱਥੇ ਲੋਕ ਬੈਠੇ ਉਹਨਾਂ ਨੂੰ ਤਾਂ ਇਹ ਦਿਖਾ ਦੇਣਾ ਵੀ ਪਤਾ ਨਹੀਂ ਇਹ ਕੀ ਕੁਛ ਕਰਦੇ। ਹੁਣ ਤੁਹਾਡੇ ਸਾਹਮਣੇ ਆ ਜੀ, ਅਸੀਂ ਤਾਂ ਪੀਸਫੁਲ ਜਾ ਰਹੇ ਆ ਨਾ, ਇਹਨਾਂ ਨੇ ਬੈਰੀਕੇਟਿੰਗ ਕਰਤੀ। ਇਹ ਲੋਕਤੰਤਰ ਦਾ ਸ਼ਰੇਆਮ ਘਾਣ ਕਰਤਾ ਇਹਨਾਂ ਨੇ ਵੀ ਅਸੀਂ ਆਪਣੇ ਹੱਕ ਮੰਗਣ ਵੀ ਨਹੀਂ ਜਾ ਸਕਦੇ। ਸੋ ਇਹ ਤੁਸੀਂ ਦਿਖਾਓ ਲੋਕਾਂ ਨੂੰ ਵੀ ਇਹ ਸਾਡੇ ਨਾਲ ਹੋ ਕੀ ਰਿਹਾ ਹੈ, ਵੀ ਹੱਕ ਮੰਗਣੇ, ਇੱਕ MSP ਦੀ ਗਰੰਟੀ, ਇੱਕ ਮਜ਼ਦੂਰਾਂ ਦੀ, ਅਸੀਂ ਮਨਰੇਗਾ ਵਾਲਿਆਂ ਦੀ 700 ਕਹਿੰਦੇ ਆ, ਸਾਰਿਆਂ ਦੀ ਪੈਨਸ਼ਨ ਲਾਈ ਜਾਂਦੇ ਆ, ਕਿਸਾਨ ਦੀ ਪੈਨਸ਼ਨ ਦੀ ਗੱਲ ਆ, ਲਖੀਮਪੁਰ ਵਿੱਚ ਜਿਹੜੇ ਕਿਸਾਨਾਂ ਤੇ ਤਸ਼ੱਦਦ ਹੋਇਆ ਉਹਦੇ ਮੁਆਵਜ਼ੇ ਦੀ ਗੱਲ ਆ। ਇਹੀ ਮੰਗਾਂ ਲੈ ਕੇ ਅਸੀਂ ਚੱਲੇ ਆ। ਔਰ ਤੁਸੀਂ ਵੀ ਦੇਖਿਆ ਸਾਡੇ ਕੋਲ ਇੱਕ ਲੰਗਰ ਹੈ ਨਾ, ਜਾਂ ਅਸੀਂ ਆਪ ਆ ਗਿਣਤੀ ਦੇ ਵਿੱਚ ਵੀ ਹੱਕ ਮੰਗਾਂਗੇ। ਹੋਰ ਸਾਡੇ ਕੋਲ ਕਿਹੜਾ ਇਹੋ ਜਿਹਾ ਬਰੂਦ ਆ ਵੀ ਇੱਧਰੋਂ ਬਰੂਦ ਛੱਡੀ ਜਾਂਦੇ ਆ। ਔਰ ਕਿੰਨੇ ਲੋਕ ਤਸ਼ੱਦਦ ਹੋ ਗਿਆ, ਕਿੰਨੇ ਲੋਕ ਘਾਇਲ ਹੋ ਗਏ ਆ ਜੀ।
ਮਾਤਾ ਜੀ, ਤੁਹਾਡਾ ਨਾਮ?
ਹਾਂਜੀ, ਮੇਰਾ ਨਾਮ ਮਨਜਿੰਦਰ ਕੌਰ।
ਉਮਰ ਤੁਹਾਡੀ ਕਿੰਨੀ ਕੁ ਹੋਏਗੀ?
ਮੇਰੀ ਉਮਰ 65 ਸਾਲ ਲਾ ਲਓ। ਹਾਂ, 65 ਸਾਲ।
ਔਰ ਜੋਸ਼ ਜਿਹੜਾ ਨੌਜਵਾਨਾਂ ਤੋਂ ਕਿਤੇ ਜ਼ਿਆਦਾ ਹੈ।
ਨੌਜਵਾਨਾਂ ਵਰਗਾ, ਨੌਜਵਾਨਾਂ ਵਰਗਾ।
ਕੀ ਮਨ ਬਣਾ ਕੇ ਆਏ?
ਅਸੀਂ ਤਾਂ ਮਨ ਬਣਾ ਕੇ ਆਏ ਪੂਰਾ ਕਿ ਜੋ ਸਾਨੂੰ ਇਹਨੇ MSP ਗਰੰਟੀਆਂ ਜਿਹੜੀਆਂ ਪੱਕੀਆਂ ਕਹਿ ਕੇ ਤੇ ਮੁੱਕਰ ਗਿਆ। ਇੱਕ ਸਾਲ ਪਹਿਲਾਂ ਵੀ ਇੱਥੇ ਸੰਘਰਸ਼ ਲੜ ਕੇ ਲੋਕ ਗਏ ਨੇ ਤੇ ਬਿਲਕੁਲ ਇਹਨੇ ਸਾਡਾ ਕੋਈ ਮੁੱਲ ਨਹੀਂ ਪਾਇਆ, ਝੂਠੇ ਲਾਰੇ ਲਾ ਕੇ ਸਾਨੂੰ ਉੱਥੋਂ ਉਠਾ ਦਿੱਤਾ। ਲੇਕਿਨ ਹੁਣ ਅਸੀਂ ਪੱਕੇ ਮਨ ਬਣਾ ਕੇ ਆਏ ਆ ਕਿ ਹੁਣ ਅਸੀਂ ਆਪਣੇ ਸਾਰੇ ਹੱਕ ਜਿਹੜੇ ਆ, ਮੰਗਾਂ ਜਿਹੜੀਆਂ ਇਹਨੇ ਮੰਨੀਆਂ ਸੀ ਸਾਡੀਆਂ, ਉਹ ਅਸੀਂ ਮਨਵਾ ਕੇ ਜਾਵਾਂਗੇ। ਇੱਦਾਂ ਹੁਣ ਅਸੀਂ ਵਾਪਸ ਨਹੀਂ ਜਾਵਾਂਗੇ।
ਕੱਲ੍ਹ ਦੇ ਤਸ਼ੱਦਦ ਦੀ ਇੱਕ ਗੱਲ ਕਹਿਣਾ ਚਾਹੁੰਦੇ ਆ, ਉਹ ਵੀ ਆਪਣੀ ਭਾਸ਼ਾ 'ਚ, ਕਿਉਂਕਿ ਇਹਨਾਂ ਲਈ ਤਾਂ ਸਾਨੂੰ ਹੁਣ ਸਮਝ ਹੀ ਨਹੀਂ ਆਉਂਦੀ ਕਿ ਚੜ੍ਹਦੀ ਕਲਾ ਵਿੱਚ ਰਹਿੰਦੇ ਆ ਸਾਰੇ। ਸਵੇਰੇ ਉੱਠ ਕੇ ਤੁਸੀਂ ਦੇਖਿਆ ਚੜ੍ਹਦੀ ਕਲਾ ਵਾਲੇ ਆ, ਚੜ੍ਹਦੀ ਕਲਾ ਵਿੱਚ ਰਹਿੰਦੇ ਆ, ਢਹਿੰਦੀ ਆਲੇ ਜਾਣੀ ਨਾ, ਹੱਥਾਂ ਦੇ ਵਿੱਚ ਕੜੇ ਨੇ ਸਾਡੇ, ਮਹਿੰਦੀ ਆਲੇ ਜਾਣੀ ਨਾ। ਇਹ ਉਹ ਬੀਬੀਆਂ ਨੇ ਜਿਨ੍ਹਾਂ ਨੇ ਇਹ ਸੰਘਰਸ਼ੀ ਯੋਧੇ ਪੈਦਾ ਕੀਤੇ ਆ। ਤੇ ਬੀਬੀਆਂ ਕਿਉਂ ਨਹੀਂ ਜਾਣਗੀਆਂ ਭੈਣ ਮੇਰੀ, ਇਹ ਤਾਂ ਨਾਲ ਜਾਣਗੀਆਂ। ਹਿੱਕ ਤਾਣ ਕੇ ਲੜਾਂਗੇ, ਮੂਹਰੇ ਹੋ ਕੇ ਲੜਾਂਗੇ। ਅੱਜ ਤੁਹਾਨੂੰ ਲੜ ਕੇ ਵੀ ਦਿਖਾਵਾਂਗੇ।
ਅਸੀਂ ਆਪਣੇ ਬੱਚਿਆਂ ਤੇ ਆਪਣੇ ਵੀਰਾਂ ਨਾਲ ਆਏ ਹਾਂ। ਅਸੀਂ ਸਾਰਾ ਲੰਗਰ, ਇੱਕ ਸਾਲ ਦਾ ਪੂਰਾ ਲੰਗਰ ਅਸੀਂ ਆਪਣੀਆਂ ਟਰਾਲੀਆਂ ਦੇ ਵਿੱਚ ਰੱਖ ਕੇ ਲਿਆਏ ਆ। ਅਸੀਂ ਉਹਨਾਂ ਨੂੰ ਪਕਾ ਕੇ
ਮਾਤਾ ਜੀ, ਤੁਹਾਡਾ ਨਾਮ?
ਚਰਨਜੀਤ ਕੌਰ।
ਤੁਹਾਡੀ ਉਮਰ?
ਮੇਰੀ ਉਮਰ 72 ਸਾਲ।
ਇੰਨੀ ਜ਼ਿਆਦਾ ਉਮਰ ਹੈ, ਔਕੜਾਂ ਵੀ ਆਉਂਦੀਆਂ ਹੋਣਗੀਆਂ ਚੱਲਣ 'ਚ, ਬੈਠਣ 'ਚ, ਉੱਠਣ 'ਚ?
ਸਭ ਕੁਝ ਹੁੰਦਾ, ਫਿਰ ਵੀ ਆਪਣਾ ਹੱਕ ਲੈ ਕੇ ਜਾਵਾਂਗੇ।
ਇੱਕ ਮੋਰਚਾ ਪਹਿਲਾਂ ਵੀ ਚੱਲਿਆ ਸੀ, ਤੁਹਾਨੂੰ ਯਾਦ ਹੋਏਗਾ, 3 ਕੁ ਸਾਲ ਪਹਿਲਾਂ 2020 ਦੇ ਵਿੱਚ, ਉਹਦਾ ਹਿੱਸਾ ਸੀ ਤੁਸੀਂ?
ਹਾਂਜੀ,
ਫਿਰ ਹੁਣ ਕਿੰਨੀ ਕੁ ਉਮੀਦ ਜਾਪਦੀ ਹੈ? ਉਦੋਂ ਤਾਂ ਲਾਰਾ ਲਗਾ ਕੇ ਕੇਂਦਰ ਨੇ ਭੇਜਿਆ, ਭਰੋਸਾ ਦੇ ਕੇ ਭੇਜਿਆ।
ਪੂਰੀ ਉਮੀਦ ਰੱਖਾਂਗੇ, ਆਪਣਾ ਹੱਕ ਪੂਰਾ ਲੈ ਕੇ ਜਾਵਾਂਗੇ, ਉਦੋਂ ਵੱਧ ਰੱਖਾਂਗੇ।
75 ਸਾਲ, 62 ਸਾਲ ਹੀ ਉਮਰ ਹੈ ਬੀਬੀਆਂ ਦੀ। ਇੱਕ ਹੋਰ ਮਾਤਾ ਹੀ ਮੇਰੇ ਨਾਲ ਮੌਜੂਦ ਨੇ। ਤੁਹਾਡਾ ਨਾਮ?
ਬਲਵਿੰਦਰ ਕੌਰ।
ਬਲਵਿੰਦਰ ਕੌਰ ਜੀ, ਤੁਹਾਡੀ ਉਮਰ ਕੀ ਹੈ?
ਮੇਰੀ 70 ਸਾਲ ਦੀ।
70 ਸਾਲ ਦੀ ਮਾਤਾ ਹੀ ਮੇਰੇ ਨਾਲ ਨੇ ਔਰ ਸੰਘਰਸ਼ ਦਾ ਹਿੱਸਾ ਨੇ। ਨੌਜਵਾਨ ਪੀੜ੍ਹੀ ਜੋ ਅੱਜ ਕੱਲ੍ਹ ਮੋਬਾਈਲ ਫੋਨਾਂ ਦੇ ਵਿੱਚ ਬਿਜ਼ੀ ਹੈ, ਉਹਨਾਂ ਦੇ ਲਈ ਬਹੁਤ ਵੱਡੀ ਮਿਸਾਲ ਨੇ ਕਿ ਇੰਨੀ ਜ਼ਿਆਦਾ ਉਮਰ ਦੇ ਵਿੱਚ ਵੀ ਇੱਕ ਸੰਘਰਸ਼ ਦਾ ਹਿੱਸਾ ਨੇ। ਤੁਸੀਂ ਮੈਨੂੰ ਮਾਤਾ ਜੀ ਦੱਸੋ ਕਿ ਕਿਹੜੀ ਜ਼ਿੱਦ ਲੈ ਕੇ ਆਏ ਹੋ, ਕਿਉਂਕਿ ਇੱਕ ਮਿੱਠੀ ਗੋਲੀ ਨੌਜਵਾਨੀ ਭਾਸ਼ਾ 'ਚ ਕਹਿ ਦਿੰਦੇ ਅਸੀਂ ਕਿ ਸਰਕਾਰ ਦੇ ਦਿੰਦੀ ਹੈ ਕਿ ਠੀਕ ਹੈ ਜੀ, ਮੰਗਾਂ ਮੰਨ ਲਾਂਗੇ, ਤੁਸੀਂ ਜਾਓ ਘਰਾਂ ਨੂੰ। ਇਸ ਵਾਰ ਇੱਦਾਂ ਜਾਓਗੇ?
ਨਹੀਂ ਜਾਵਾਂਗੇ, ਆਪਣੀਆਂ ਮੰਗਾਂ ਪੂਰੀਆਂ ਲੈ ਕੇ ਜਾਵਾਂਗੇ। ਅੱਗੇ ਪਿਛਲੇ ਸਾਲ ਚ ਆਏ ਸੀ, ਉਹ ਇਹਨੇ ਲਾਰਾ ਲਾਇਆ ਸੀ ਵੀ ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰ ਦਾਂਗੇ, ਇਹਨੇ ਨਹੀਂ ਕੀਤੀਆਂ। ਆਂਦੇ ਹੁੰਦੇ ਨਾ ਮਰਦੀ ਨੇ ਅੱਕ ਚੱਬਿਆ, ਹੁਣ ਸਾਨੂੰ ਅੱਕ ਹੀ ਚੱਬਣਾ ਪੈਣਾ, ਹੁਣ ਕੀ ਕਰੀਏ ਅਸੀਂ?
ਇਹ ਜੁਮਲਾ ਪਾਰਟੀ ਹੈ ਜੀ, ਇਹ ਜੁਮਲੇ ਕਰਦੀ ਆ, ਪਰ ਇਸ ਵਾਰ ਅਸੀਂ ਜੁਮਲਾ ਹੋਣ ਨਹੀਂ ਦੇਣਾ। ਇਸ ਵਾਰ ਦੱਸ ਦੇਣਾ ਲੋਕਾਂ ਨੂੰ ਵੀ ਇਹ ਜਿਹੜਾ ਝੂਠਾ ਮੋਦੀ ਆ ਨਾ, ਇਹ ਮੋਦੀ ਨੂੰ ਤਾਂ ਇਸ ਵਾਰ ਲਾਹ ਕੇ ਹੀ ਆਵਾਂਗੇ, ਦੇਖੀ ਜਾਂਦੀ ਹੈ ਜੀ, ਆਰ ਪਾਰ ਦੀ ਲੜਾਈ ਲੜ ਕੇ ਆਵਾਂਗੇ।